ਝੁਕਾਓ ਸੀਸ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਤੇ ਹੱਥ ਜੋੜ ਕੇ ਫਤਿਹ ਅਰਜ਼ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਉਹਨਾਂ ਮਹਾਨ ਮਹਾਂਪੁਰਸ਼ਾਂ ਦਾ ਜੋ ਜਨਮ ਦਿਹਾੜਾ ਮਨਾ ਰਹੇ ਹੋ, ਬਹੁਤ ਵਡਭਾਗੀ ਹੋ, ਕਿਉਂਕਿ ਮੈਂ ਸਰਵਣ ਕਰ ਰਿਹਾ ਸੀ ਭਾਈ ਸਾਹਿਬ ਹੋਣਾਂ ਨਾਲ ਵੀ ਤੇ ਸੰਤ ਬਾਬਾ ਪ੍ਰੀਤਮ ਸਿੰਘ ਹੋਣਾਂ ਨੂੰ ਵੀ। ਇੱਕ ਦੁਨਿਆਵੀ ਆ, ਸੰਸਾਰੀ ਆਦਮੀ, ਜਿਵੇਂ ਸਾਡੇ ਸੰਸਾਰ ਦੇ ਵਿੱਚ ਮੁੱਖ ਮੰਤਰੀ ਆਉਂਦੇ ਆ, ਮੰਤਰੀ ਆਉਂਦੇ ਆ, ਉਹ ਦੁਨੀਆ ਦੇ ਕਾਰਜ ਕਰਦੇ ਸੰਸਾਰ ਦੇ। ਆਪਾਂ ਕਿੰਨਾ ਕੁ ਸਮਾਂ ਉਹਨਾਂ ਨੂੰ ਯਾਦ ਰੱਖਦੇ ਆ, ਇਹ ਤੁਹਾਨੂੰ ਸਾਨੂੰ ਸਾਰਿਆਂ ਨੂੰ ਪਤਾ ਹੈ। ਪਰ ਜੋ ਧਰਮ ਦੇ ਖਿੱਤੇ ਵਿੱਚ, ਜੋ ਉਸ ਧਰਮ ਦੀ ਬੁਲੰਦੀ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦਾ ਜਾਪ ਕਰਦੇ ਨੇ, ਉਹ ਰਹਿੰਦੀ ਦੁਨੀਆ ਤੱਕ ਉਹਨਾਂ ਦੀ ਪੂਜਾ, ਉਹਨਾਂ ਦਾ ਨਾਮ ਇਸ ਸੰਸਾਰ ਦੇ ਵਿੱਚ ਚੱਲਦਾ ਹੈ, ਕਿਉਂਕਿ ਉਹਨਾਂ ਨੇ ਜਿਹੜਾ ਵੀ ਕਾਰਜ ਕੀਤਾ ਹੈ ਉਹ ਸੰਸਾਰ ਦੇ ਭਲੇ ਵਾਸਤੇ। ਤੇ ਜਿਹੜਾ ਸੰਸਾਰ ਦੇ ਭਲੇ ਵਾਸਤੇ ਕਰਦਾ, ਭਾਵੇਂ ਉਹ ਸਰੀਰ ਕਰਕੇ ਆ ਇਸ ਦੁਨੀਆ ਤੇ, ਭਾਵੇਂ ਇਸ ਦੁਨੀਆ ਤੋਂ ਸਰੀਰ ਕਰਕੇ ਚਲੇ ਵੀ ਜਾਂਦੇ ਨੇ ਉਹ ਸਾਧੂ ਜਨ, ਪਰ ਫਿਰ ਵੀ ਉਹਨਾਂ ਦੀ ਜਿਹੜੀ ਹੈ ਪੂਜਾ ਉਹ ਇਸ ਸੰਸਾਰ ਦੇ ਵਿੱਚ ਹੁੰਦੀ ਰਹਿੰਦੀ ਹੈ। ਕਿਉਂ ਹੁੰਦੀ ਆ? ਕਿਉਂਕਿ ਉਹਨਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਕੀਤੀ ਹੈ, ਉਸ ਪਰਮੇਸ਼ਰ ਦਾ ਨਾਮ ਜਪਿਆ ਹੈ। ਆਪ ਸਾਰੇ ਜਿੱਥੇ ਸੰਗਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਸ਼ਮੂਲੀਅਤ ਹੋ, ਉੱਥੇ ਮਹਾਨ ਮਹਾਂਪੁਰਸ਼ ਤਤ ਵੇਤੇ ਉਹ ਵੀ ਇਸ ਸਥਾਨ ਤੇ ਬੈਠੇ ਹੋਏ ਨੇ, ਸਜੇ ਹੋਏ ਨੇ। ਆਓ ਆਪਾਂ ਸਾਰੇ ਹੀ ਰਲ ਮਿਲ ਕੇ ਉਹਨਾਂ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਆਪਣੀ ਵੀ ਹਾਜ਼ਰੀ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਲਵਾਈਏ ਤੇ ਅਰਦਾਸ ਬੇਨਤੀ ਕਰੀਏ ਕਿ ਸੱਚੇ ਪਾਤਸ਼ਾਹ ਇਹੋ ਜਿਹੇ ਮਹਾਂਪੁਰਸ਼ਾਂ ਨੂੰ, ਸੰਤਾਂ ਨੂੰ ਇਸ ਸੰਸਾਰ ਦੇ ਵਿੱਚ ਭੇਜਦੇ ਰਹਿਣਾ ਕਰੋ ਤੇ ਤਾਂ ਹੀ ਜਿਹੜਾ ਇਹ ਸੰਸਾਰ ਜਿਹੜਾ ਜਲ ਰਿਹਾ ਅੱਜ, ਇਹ ਕਲਯੁਗ ਦੀ ਲਪੇਟ ਦੇ ਵਿੱਚ ਆ ਰਿਹਾ ਹੈ, ਇਹ ਤਾਂ ਹੀ ਇਹ ਸੰਸਾਰ ਜਿਹੜਾ ਬਚ ਸਕੇਗਾ ਜੇ ਕੋਈ ਉਹੋ ਜਿਹਾ ਪਰਉਪਕਾਰੀ ਮਹਾਂਪੁਰਸ਼ ਤਤ ਵੇਤਾ ਇਸ ਸੰਸਾਰ ਦੇ ਵਿੱਚ ਵਿਚਰਦਾ ਰਹੇਗਾ। ਆਓ ਆਪਾਂ ਸਾਰੇ ਹੀ ਨਾਮ ਜਪੀਏ ਤੇ ਨਾਲੇ ਉਹਨਾਂ ਮਹਾਂਪੁਰਸ਼ਾਂ ਦੇ ਜਨਮ ਦਿਨ ਦੀ ਵਧਾਈ ਦਈਏ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੰਗਤ ਜੀ, ਸਰੀਰ ਦੀ ਪੂਜਾ ਨਹੀਂ ਹੁੰਦੀ, ਸ਼ਬਦ ਦੀ ਪੂਜਾ ਹੁੰਦੀ। ਜਿਹਦੇ ਅੰਦਰ ਸ਼ਬਦ ਵਸ ਜਾਂਦਾ ਨਾ, ਉਸ ਦੀ ਆਰਾਧਨਾ ਕਰਦਾ, ਫਿਰ ਉਹਦੀ ਪੂਜਾ ਹੁੰਦੀ ਉਹ ਸਰੀਰ ਦੀ। ਸਰੀਰ ਤੇ ਆਪਣੇ ਵੀ ਆ, ਪਰ ਨਹੀਂ, ਨਾਮ ਜਪਣ ਵਾਲਿਆਂ ਦੇ ਯੁਗੋ ਯੁਗ ਸਤਿਕਾਰ, ਉਹਨਾਂ ਦਾ ਮਾਣ ਹੁੰਦਾ ਰਹਿੰਦਾ। ਵੱਧ ਤੋਂ ਵੱਧ ਨਾਮ ਜਪਿਆ ਕਰੋ, ਬਾਣੀ ਪੜ੍ਹੋ, ਅੰਮ੍ਰਿਤ ਛਕੋ ਔਰ ਗੁਰੂ ਲੜ ਲੱਗੋ। ਇਹ ਬੇਨਤੀ ਹੈ। ਸਾਰੇ ਹੀ ਸੰਤ ਸਮਾਜ ਦਾ ਤਹਿ ਦਿਲੋਂ ਧੰਨਵਾਦ। ਔਰ ਆਪ ਸਾਰਿਆਂ ਨੇ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਆਤਮ ਰਸ ਜਿਹ ਜਾਣਿਆ, ਹਰ ਰੰਗ ਸਹਜੇ ਮਾਣ। ਨਾਨਕ ਧੰਨ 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 ਜਨ, ਆਏ ਤੇ ਪਰਵਾਣ। ਜੋ ਹਰ ਦਾਸਨ ਕੀ ਉਸਤਤ ਹੈ, ਸਾ ਹਰ ਕੀ ਵਡਿਆਈ। ਹਰ ਆਪਣੀ ਵਡਿਆਈ ਭਾਵ ਦੇ, ਜਨ ਕਾ ਜੈਕਾਰ ਕਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਧੰਨਤਾ ਦੇ ਯੋਗ ਹੋ ਜਿਤਨੇ ਵੀ ਆਪ ਮਾਈ ਭਾਈ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਇਸ ਪਾਵਨ ਪਵਿੱਤਰ ਅਸਥਾਨ ਦੇ ਮੁੱਖ ਸੇਵਾਦਾਰ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਜਸਪਾਲ ਸਿੰਘ ਜੀ ਅਤੇ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਅਮਰੀਕ ਸਿੰਘ ਜੀ ਦੇ ਉੱਦਮ ਪੁਰਸ਼ਾਰਥ ਦਾ ਸਦਕਾ ਲੰਮੇ ਸਮੇਂ ਤੋਂ ਵੱਡੇ ਮਹਾਪੁਰਸ਼ ਬ੍ਰਹਮਲੀਨ ਸ਼੍ਰੀਮਾਨ ਸੰਤ ਬਾਬਾ ਹਰੀ ਸਿੰਘ ਜੀ ਨੈਕੀ ਵਾਲਿਆਂ ਦੇ ਪਾਵਨ ਪਵਿੱਤਰ ਜਨਮ ਦਿਹਾੜੇ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਸਮੂਹ ਨਿਰਮਲ ਭੇਖ ਦੇ ਤਤਬੇਤੇ ਮਹਾਪੁਰਸ਼ਾਂ ਕੋਲੋਂ ਥੋੜਾ ਥੋੜਾ ਸਮਾਂ ਇਲਾਹੀ ਬਾਣੀ ਦਾ ਕੀਰਤਨ, ਸਤਿਗੁਰਾਂ ਦਾ ਸਿਧਾਂਤ। ਕੱਲ 16 ਜੂਨ ਨੂੰ 116 ਸਾਲ ਪਹਿਲਾਂ ਨਗਰ ਦੌਲਤਪੁਰ ਵਿਖੇ ਸਤਿਕਾਰਯੋਗ ਸਰਦਾਰ ਬਾਬਾ ਹਰੀ ਸਿੰਘ ਜੀ ਮਹਾਰਾਜ ਦਾ ਅਵਤਰਨ ਹੋਇਆ, ਪ੍ਰਕਾਸ਼ ਹੋਇਆ, ਅਵਤਾਰ ਹੋਇਆ ਅਥਵਾ ਜਨਮ ਹੋਇਆ। ਇਹ ਸਾਰੇ ਪਰਿਆਇਵਾਚੀ ਸ਼ਬਦ ਹਨ। ਧੰਨ ਹੈ ਉਹ ਮਾਤਾ ਈਸ਼ਵਰੀ ਜਿਸ ਦੀ ਕੁੱਖ ਤੋਂ ਸਾਧ ਸੰਗਤ ਜੀਓ ਇੱਕ ਬੱਚੇ ਨੇ ਜਨਮ ਲੈ ਕੇ ਪੂਰੇ ਸੰਸਾਰ ਦੇ ਵਿੱਚ ਆਪਣਾ ਨਾਮ ਰੌਸ਼ਨ ਕਰਨਾ ਕੀਤਾ। ਅਜਿਹੀ ਮਾਤਾ ਬਾਰੇ ਗੁਰੂ ਸਾਹਿਬ ਜੀ ਸਾਨੂੰ ਸਮਝਾਉਣਾ ਕਰਦੇ ਨੇ, ਤਨ ਧੰਨ ਜਣੇਨੀ ਮਾਉ ਆਏ ਸਫਲ ਸੇ। ਸੋ ਕਿਉ ਮੰਦਾ ਆਖੀਐ ਜਿਤ ਜਾਸ ਪੜ੍ਹਨਾ ਪਵੇਗਾ। ਆਪ ਭਗਤਾਂ ਦੀਆਂ ਤਸਵੀਰਾਂ ਦੇ ਚਿੱਤਰਾਂ ਦੇ ਦਰਸ਼ਨ ਕਰਨੇ ਪੈਣਗੇ ਤਾਂ ਅਵਸ਼ ਉਹ ਮਾਤਾ ਦੇ ਕੁੱਖ ਤੋਂ ਭਗਤ ਪੁੱਤਰ ਪੈਦਾ ਹੋਵੇਗਾ। ਜੇਕਰ ਭਗਤ ਪੁੱਤਰ ਵੀ ਪੈਦਾ ਨਹੀਂ ਕਰ ਸਕਦੀ, ਸਿਰ ਲਉ ਧਨ ਦਾਨ ਕਰੈ ਜਗ ਮੈਂ ਸੁਭ ਕੈ ਜਨਨੀ ਸੁਤ ਜੋ ਨਿਪਜਾਏ। ਆਪਣੇ ਸਿਰ ਤੱਕ ਦਾ ਵੀ ਦਾਨ ਦੇ ਸਕਦਾ ਹੋਵੇ, ਸੂਰਮਾ ਪੁੱਤਰ ਪੈਦਾ ਕਰ। ਸੂਰਮਾ ਪੁੱਤਰ ਪੈਦਾ ਕਰਨਾ, ਤੈਨੂੰ ਸੂਰਮਿਆਂ ਦੇ ਚਿੱਤਰਾਂ ਦੇ ਤਸਵੀਰਾਂ ਦੇ ਦਰਸ਼ਨ ਕਰਨੇ ਪੈਣਗੇ, ਸੂਰਮਿਆਂ ਦਾ ਇਤਿਹਾਸ ਪੜ੍ਹਨਾ ਪਵੇਗਾ। ਅਵਸ਼ ਤੇਰੀ ਕੁੱਖ ਤੋਂ ਮਾਤਾ ਸੂਰਮਾ ਪੁੱਤਰ ਪੈਦਾ ਹੋਵੇਗਾ। ਹੈ ਤਾਂ ਹੱਥ ਤੋਂ ਵੱਧ ਤੋਂ ਵੱਧ ਦਾਨ ਦੇਣਾ ਪਵੇਗਾ, ਦਾਨੀਆਂ ਦਾ ਇਤਿਹਾਸ ਪੜ੍ਹਨਾ ਪਵੇਗਾ, ਦਾਨੀਆਂ ਦੇ ਚਿੱਤਰਾਂ ਦੇ ਦਰਸ਼ਨ ਕਰਨੇ ਪੈਣਗੇ। ਅਵਸ਼ ਪੈਦਾ ਕਰਨ ਵਾਸਤੇ ਜੋਬਨ ਨਾਹੀ ਅਕਾਜ ਗਵਾਏ, ਕਿਉਂ ਆਪਣੀ ਜਵਾਨੀ ਨੂੰ ਵਿਅਰਥ ਗਵਾ ਰਹੀ ਹੈ? ਆਖੋ ਸਤਨਾਮ। ਗੁਸਾਈ ਤੁਲਸੀਦਾਸ ਜੀ ਵੀ ਸਾਨੂੰ ਸਮਝਾਉਣਾ ਕਰਦੇ ਨੇ, ਜਨਨੀ ਜਨੈ ਤੋ ਭਗਤ ਜਨ, ਕੈ ਦਾਤਾ ਕੈ ਸੂਰ, ਨਹੀਂ ਤੋ ਜਨਨੀ ਬਾਂਝ ਰਹੇ, ਕਾਹੇ ਗਵਾਵੇ ਨੂਰ। ਲੋੜ ਹੈ ਗੁਰਮੁਖ ਪਿਆਰਿਓ, ਮਾਈਆਂ ਬੀਬੀਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਜੇਕਰ ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਗੁਰੂ ਦੇ ਨਾਲ ਜੋੜਨਾ ਹੈ, ਬਾਣੀ ਦੇ ਨਾਲ ਜੋੜਨਾ, ਪਹਿਲਾਂ ਆਪ ਬਾਣੀ ਦੇ ਨਾਲ ਜੁੜਨਾ ਪਵੇਗਾ, ਪਹਿਲਾਂ ਆਪ ਗੁਰੂ ਵਾਲੇ ਬਣਨਾ ਪਵੇਗਾ। ਅਜੋਕੇ ਸਮੇਂ ਅੰਦਰ ਜਿੱਥੇ ਵੀ ਸਮਾਂ ਮਿਲਦਾ, ਦਾਸ ਜ਼ਰੂਰ ਬੇਨਤੀ ਕਰਦਾ ਹੈ। ਮਾਤਾ ਦੇ ਉਦਰ ਦੇ ਵਿੱਚ, ਮਾਤਾ ਦੇ ਪੇਟ ਦੇ ਵਿੱਚ ਬੱਚਾ ਹੁੰਦਾ ਹੈ ਤੇ ਮਾਤਾ ਬੈਠੀ ਕਿਤੇ ਹੁੰਦੀ ਹੈ, ਤੁਸੀਂ ਆਪ ਜਾਣਦੇ ਹੋ। ਸਾਧ ਸੰਗਤ ਜੀ, ਅਨੇਕਾਂ ਤਰ੍ਹਾਂ ਕਰਕੇ ਲੱਚਰ ਫਚਰ ਫਿਲਮਾਂ ਦੇਖਣੀਆਂ, ਜੋ ਨੇਤਰਾਂ ਰਾਹੀਂ ਅਸੀਂ ਦੇਖਣਾ ਹੈ, ਮਾਤਾ ਦੇ ਉਦਰ ਵਿੱਚ ਜਿਹੜਾ ਬੱਚਾ ਹੈ ਉਸ ਤੇ ਅਕਸ਼ ਪੈਣਾ ਹੈ। ਫਿਰ ਉੱਥੋਂ ਸਾਧ ਸੰਗਤ ਜੀ ਇਹ ਅਸੀਂ ਆਸ ਨਾ ਕਰੀਏ ਕਿ ਧਰੂ ਪ੍ਰਹਿਲਾਦ ਵਰਗੇ ਜਨਮ ਲੈਣਗੇ। ਉੱਥੇ ਤਾਂ ਸਾਧ ਸੰਗਤ ਜੀਓ ਜਨਮ ਲੈਂਦਿਆਂ ਸਾਰ ਹੀ ਅਨੇਕਾਂ ਤਰ੍ਹਾਂ ਕਰਕੇ ਜੋ ਵੀ ਵਿਹਾਰ ਕਾਲ ਦੇ ਵਿੱਚ ਹੋ ਰਿਹਾ ਹੈ। ਲੋੜ ਹੈ ਜੇਕਰ ਅਸੀਂ ਧੰਨ ਬਾਬਾ ਹਰੀ ਸਿੰਘ ਜੀ ਮਹਾਰਾਜ ਦਾ ਪਾਵਨ ਪਵਿੱਤਰ ਜਨਮ ਦਿਹਾੜਾ ਮਨਾ ਰਹੇ ਹਾਂ, ਆਉਣ ਵਾਲੀ ਜਨਰੇਸ਼ਨ ਨੂੰ ਜੇਕਰ ਅਸੀਂ ਆਪਣਾ ਗੁਰੂ ਦੇ ਲੜ ਲਾਉਣਾ ਹੈ, ਸਤਿਕਾਰਯੋਗ ਮਾਤਾਵਾਂ ਵੱਧ ਤੋਂ ਵੱਧ ਬੰਦਗੀ ਕਰਨ, ਸਿਮਰਨ ਕਰਨ, ਤਾਂ ਕਿ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਸਾਡੀ ਉਹ ਗੁਰੂ ਦੇ ਨਾਲ ਜੁੜ ਜਾਵੇ। ਇਤਨੇ ਹੀ ਬਚਨ ਪ੍ਰਵਾਨ ਕਰਨੇ, ਬੋਲਦਿਆਂ ਕੋਲੋਂ ਭੁੱਲ ਚੁੱਕ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਜੀ ਸ਼ਾਸਤਰੀ ਮਹਾਰਾਜ ਜੀ ਦਾ, ਜਿਨ੍ਹਾਂ ਨੇ ਆਪ ਸਰਬੱਤ ਸੰਗਤਾਂ ਦੇ ਨਾਲ ਬਚਨਾਂ ਦੀ ਸਾਂਝ ਪਾਈ ਹੈ, ਸਰਬੱਤ ਸੰਗਤਾਂ ਨੂੰ ਕਥਾ ਦੇ ਦੁਆਰਾ ਨਿਹਾਲ ਕੀਤਾ ਹੈ, ਸਾਨੂੰ ਦਰਸ਼ਨ ਦੇ ਕੇ ਕਿਰਤਾਰਥ ਕਰ ਰਹੇ ਨੇ। ਅਤੀ ਸਤਿਕਾਰਯੋਗ ਧੰਨ ਧੰਨ ਬ੍ਰਹਮ ਗਿਆਨੀ ਸ਼੍ਰੀਮਾਨ 108 ਸੰਤ ਬਾਬਾ ਹਰੀ ਸਿੰਘ ਜੀ ਮਹਾਰਾਜ ਨੇਕੀ ਵਾਲਿਆਂ ਦੇ ਪਾਵਨ ਅਸਥਾਨ ਗੁਰਦੁਆਰਾ ਹਰੀਸਰ ਸਾਹਿਬ ਮੰਨਾਹਾਨਾ ਦੇ ਮੁੱਖ ਸੇਵਾਦਾਰ ਸ਼੍ਰੀਮਾਨ ਸੰਤ ਬਾਬਾ ਅਮਰੀਕ ਸਿੰਘ ਜੀ ਨੇਕੀ ਵਾਲੇ, ਸ਼੍ਰੀਮਾਨ ਸੰਤ ਬਾਬਾ ਵਿਕਰਮਜੀਤ ਸਿੰਘ ਜੀ ਨੇਕੀ ਨੰਗਲ ਵਾਲੇ, ਸ਼੍ਰੀਮਾਨ ਸੰਤ ਬਾਬਾ ਪ੍ਰੀਤਮ ਸਿੰਘ ਜੀ ਬਾਣੀਆਂ ਵਾਲੇ ਮਹਾਂਪੁਰਖ, ਸ਼੍ਰੀਮਾਨ ਸੰਤ ਬਾਬਾ ਮੱਖਣ ਸਿੰਘ ਜੀ ਬੁੱਟੋ ਮਜਾਰੇ ਵਾਲੇ ਮਹਾਂਪੁਰਖ, ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਤਰਲੋਚਨ ਸਿੰਘ ਜੀ ਹੁਸ਼ਿਆਰਪੁਰ ਵਾਲੇ, ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਜੀ ਹੁਸ਼ਿਆਰਪੁਰ ਵਾਲੇ, ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਮਹਾਂਵੀਰ ਸਿੰਘ ਜੀ ਤਾਜੇਵਾਲ ਵਾਲੇ ਮਹਾਂਪੁਰਖ, ਸ਼੍ਰੀਮਾਨ ਸੰਤ ਬਾਬਾ ਕਰਮਜੀਤ ਸਿੰਘ ਜੀ ਹੁਸ਼ਿਆਰਪੁਰ ਵਾਲੇ ਮਹਾਂਪੁਰਖ, ਸ਼੍ਰੀਮਾਨ ਸੰਤ ਬਾਬਾ ਜਸਵੀਰ ਸਿੰਘ ਜੀ ਪਿੱਪਲ ਮਾਜਰੇ ਵਾਲੇ ਮਹਾਂਪੁਰਖ, ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਸਤਨਾਮ ਸਿੰਘ ਜੀ ਮੰਜਾਰੀ ਵਾਲੇ, ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਕੰਗਰੋੜ ਵਾਲੇ ਮਹਾਂਪੁਰਖ, ਸ਼੍ਰੀਮਾਨ ਸੰਤ ਬਾਬਾ ਗੁਰਚਰਨ ਸਿੰਘ ਜੀ ਪੰਡਵੇ ਵਾਲੇ ਮਹਾਂਪੁਰਖਾਂ ਦੇ ਸੇਵਕ ਸ਼੍ਰੀਮਾਨ ਸੰਤ ਬਾਬਾ ਗੁਰਲਾਲ ਸਿੰਘ ਜੀ ਦਰਸ਼ਨ ਦਿਦਾਰੇ ਬਖਸ਼ਿਸ਼ ਕਰ ਰਹੇ ਨੇ। ਆਓ ਸਰਵਣ ਕਰੀਏ ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਹਰਿਕ੍ਰਿਸ਼ਨ ਸਿੰਘ ਜੀ ਸੋਢੀ ਠੱਕਰਵਾਲ ਵਾਲੇ ਮਹਾਂਪੁਰਖ ਆਪ ਸੰਗਤਾਂ ਨੂੰ 5-7 ਮਿੰਟ ਵਾਸਤੇ ਆਪਣੇ ਬਚਨਾਂ ਦੁਆਰਾ ਨਿਹਾਲ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭ, ਨਾਨਕ ਦੀ ਕਰ ਹੱਥ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿ ਨਾ ਨਿਰਮਲ ਕਰਨੀ। ਸ਼ਬਦਾ ਅਵਤਾਰ ਗੁਰੂ ਕਲਯੁਗ ਦੇ ਮੋਹਿਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਸਾਧ ਸੰਗਤ ਜੀਓ, ਗੁਰੂ ਸਾਹਿਬਾਨ ਜੀ ਦੀ ਬਖਸ਼ੀ ਹੋਈ ਫਤਿਹ ਨੂੰ ਬੁਲੰਦ ਕਰੀਏ, ਕਰੀਏ ਰਸਨਾ ਪਵਿੱਤਰ, ਗੱਜ ਕੇ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸ਼੍ਰੀਮਾਨ ਭਾਈ ਸਾਹਿਬ ਭਾਈ ਜਤਿੰਦਰ ਸਿੰਘ ਜੀ ਅਤੇ ਆਪ ਜੀ ਨੂੰ ਗੁਰੂ ਦੇ ਨਾਲ ਜੋੜਨਾ ਕੀਤਾ। ਉਹਨਾਂ ਤੋਂ ਉਪਰੰਤ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਪ੍ਰੀਤਮ ਸਿੰਘ ਜੀ ਡੁਮੇਲੀ ਵਾਲੇ, ਉਹਨਾਂ ਨੇ ਵੀ ਆਪ ਜੀ ਨੂੰ ਗੁਰੂ ਬਲਵੀਰ ਸਿੰਘ ਜੀ ਸ਼ਾਸਤਰੀ ਜੀ, ਜਿਨ੍ਹਾਂ ਨੇ ਆਪ ਜੀ ਦੇ ਨਾਲ ਪ੍ਰਵਚਨਾਂ ਦੀ ਸਾਂਝ ਪਾਈ ਹੈ। ਅੱਜ ਆਪ ਸਰਬੱਤ ਸੰਗਤਾਂ ਉਸ ਮਹਾਨ ਬ੍ਰਹਮ ਗਿਆਨੀ, ਬ੍ਰਹਮਵੇਤਾ, ਬ੍ਰਹਮ ਸਰੋਤਰੀ, ਬ੍ਰਹਮਲੀਨ ਧੰਨ ਧੰਨ 108 ਸੰਤ ਬਾਬਾ ਹਰੀ ਦੇ ਜੁੜ ਬੈਠ ਕੇ ਉਹਨਾਂ ਦਾ ਇਹ ਪਵਿੱਤਰ ਦਿਹਾੜਾ ਜਨਮ। ਅੱਜ ਉਹ ਸੰਸਾਰ ਦੇ ਅੰਦਰ ਬੇਸ਼ੱਕ ਸਰੀਰ ਕਰਕੇ ਨਹੀਂ ਹਨ, ਪਰ ਉਹਨਾਂ ਦੇ ਜਾਣ ਤੋਂ ਉਪਰੰਤ ਵੀ ਅੱਜ ਉਹਨਾਂ ਦੀਆਂ ਯਾਦਾਂ ਦੇ ਅੰਦਰ ਅੱਜ ਵੀ ਨਾਮ ਜਪਾਇਆ ਜਾ ਰਿਹਾ। ਗੁਰੂ ਖਾਲਸਾ ਜੀ ਜਿਹੜੀ ਨਾਮ ਜਪਣ ਵਾਲੇ ਨੇ, ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਨਾਮ ਧਿਆਇਨ ਸਾਜਨਾ ਜਨਮ ਪਦਾਰਥ ਜੀਤ। ਇਸ ਮਨੁੱਖਾ ਦੇ ਹੀ ਜਨਮ ਨੂੰ ਜਿੱਤ ਲਿਆ ਉਹਨਾਂ ਨੇ, ਜਿਨ੍ਹਾਂ ਨੇ ਨਾਮ ਧਿਆਇਆ, ਨਾਮ ਜਪਿਆ, ਸਿਮਰਨ ਕੀਤਾ, ਉਹ ਇਸ ਨੂੰ ਜਿੱਤ ਗਏ ਨੇ। ਫਿਰ ਹੁੰਦਾ ਕੀ ਹੈ? ਹੁੰਦਾ ਇਹ ਹੈ ਕਿ ਦਰਗਾਹ ਦੇ ਅੰਦਰ ਵੀ ਉਹਨਾਂ ਦਾ ਮੁਖ ਉਜਲਾ ਹੁੰਦਾ ਹੈ। ਨਾਮ ਧਿਆਇਨ ਸਾਜਨਾ ਜਨਮ ਪਦਾਰਥ ਜੀਤ, ਨਾਨਕ ਧਰਮ ਐਸੇ ਚਵੈ ਕੀਤੋ ਭਵਨ ਪੁਨੀਤ। ਧਰਮ ਰਾਜ ਵੀ ਸਿੰਘਾਸਨ ਛੱਡ ਕੇ ਉੱਠ ਕੇ ਅਦਬ ਤੇ ਸਤਿਕਾਰ ਦੇ ਨਾਲ ਗਲ 'ਚ ਪੱਲਾ ਪਾ ਕੇ ਆਖਦਾ ਕਿ ਅੱਜ ਅਗਰ ਮੇਰਾ ਵੀ ਗ੍ਰਹਿ ਪੁਨੀਤ ਹੋਇਆ। ਜਿੱਥੇ ਨਾਮ ਜਪਣ ਵਾਲੇ, ਸਿਮਰਨ ਕਰਨੇ ਵਾਲੇ, ਬੰਦਗੀ ਕਰਨੇ ਵਾਲੇ ਆਏ। ਕਿਉਂਕਿ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਪਵਿੱਤਰ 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 ਪੁਨੀਤ, ਤਿੰਨ ਵਾਰ ਪਵਿੱਤਰ ਪਵਿੱਤਰ ਆਖੀਏ ਤੇ ਇੱਕ ਪੁਨੀਤ ਬਣਦਾ ਹੈ। ਨਾਮ ਜਪਣ ਵਾਲੇ, ਸਿਮਰਨ ਕਰਨੇ ਵਾਲੇ ਜਦੋਂ ਦਰਗਾਹ ਅੰਦਰ ਜਾਂਦੇ ਨੇ ਤੇ ਧਰਮ ਰਾਜ ਵੀ ਇੰਨਾ ਅਦਬ ਤੇ ਸਤਿਕਾਰ ਕਰਦਾ ਕਿ ਮੇਰਾ ਗ੍ਰਹਿ ਪੁਨੀਤ ਹੋਇਆ।
ਸੰਸਾਰ ਤੇ ਨੇ ਵੇਖਿਆ ਇੱਕ ਜਗ੍ਹਾ ਤੇ ਲੋਕ ਬੜੇ ਇਕੱਠੇ ਹੋਏ ਨੇ, ਉੱਥੇ ਢੋਲ ਵੱਜਦਾ ਹੈ। ਜਦੋਂ ਢੋਲ ਵੱਜਦਾ ਤੇ ਬੁੱਲੇ ਸ਼ਾਹ ਉਧਰ ਚਲਾ ਗਿਆ। ਜਾ ਕੇ ਪੁੱਛਦਾ ਹੈ ਵੀ ਇੱਥੇ ਲੋਕ ਕਿਉਂ ਇਕੱਠੇ ਹੋਏ ਨੇ, ਆਹ ਢੋਲ ਕਿਉਂ ਵਜਾਇਆ ਜਾ ਰਿਹਾ ਹੈ? ਉਹ ਆਖਣ ਲੱਗੇ ਇੱਥੇ ਕੋਈ ਫਕੀਰ ਹੋਇਆ, ਨਾਮ ਜਪਣੇ ਵਾਲਾ, ਕੋਈ ਸਿਮਰਨ ਕਰਨੇ ਵਾਲਾ, ਕੋਈ ਬੰਦਗੀ ਕਰਨ ਵਾਲਾ, ਉਹਦੀ ਮਜ਼ਾਰ ਦੇ ਉੱਤੇ ਕਿਸੇ ਨੇ ਕੋਈ ਆਪਣੀ ਸੁੱਖਣਾ ਸੁੱਖ ਲਈ, ਉਹਦੀ ਸੁੱਖ ਪੂਰੀ ਹੋਈ ਹੈ ਤੇ ਉਹ ਹੁਣ ਢੋਲ ਲੈ ਕੇ ਆਪਣੀ ਸੁੱਖ ਲਾਹੁਣ ਵਾਸਤੇ ਆਇਆ। ਤੇ ਬੁੱਲੇ ਸ਼ਾਹ ਨੇ ਇੱਕ ਦੋਹਰਾ ਉਚਾਰਨ ਕੀਤਾ। ਸਿਦਕ ਬਾਨਾਂ ਦੀਆਂ ਗੋਰਾਂ ਉੱਤੇ ਦੇਣ ਗਵਾਹੀਆਂ ਚੰਮ। ਮਰੇ ਹੋਏ ਪਸ਼ੂ ਦਾ ਚਮੜਾ ਲੱਗਾ ਹੋਇਆ ਢੋਲਕੀ ਨੂੰ ਤੇ ਢੋਲ ਨੂੰ। ਕਹਿੰਦਾ ਇੱਥੇ ਮਰੇ ਹੋਏ ਪਸ਼ੂ ਦਾ ਚਮੜਾ ਵੀ ਗਵਾਹੀ ਭਰਦਾ ਹੈ ਕਿ ਇੱਥੇ ਕੋਈ ਨਾਮ ਜਪਣੇ ਵਾਲਾ, ਕੋਈ ਸਿਮਰਨ ਕਰਨੇ ਵਾਲਾ, ਕੋਈ ਬੰਦਗੀ ਕਰਨੇ ਵਾਲਾ ਹੋਇਆ। ਕਹਿੰਦੇ ਮਰੇ ਹੋਏ ਪਸ਼ੂ ਦਾ ਚਮੜਾ ਵੀ ਗਵਾਹੀ ਭਰਦਾ ਹੈ, ਉਹ ਵੀ ਰੌਲਾ ਪਾ ਕੇ ਆਖਦਾ ਹੈ। ਸਿਦਕ ਬਾਨਾਂ ਦੀਆਂ ਗੋਰਾਂ ਉੱਤੇ ਦੇਣ ਗਵਾਹੀਆਂ ਚੰਮ, ਬੇਸਿਦਕਾਂ ਦੀਆਂ ਕਬਰਾਂ ਉੱਤੇ ਲੱਖਾਂ ਦਮ ਨਾ ਆਵਣ ਕੰਮ। ਉੱਥੇ ਭਾਵੇਂ ਕਰੋੜਾਂ ਰੁਪਈਆ ਲਾ ਦਿਓ, ਲੱਖਾਂ ਰੁਪਈਆ ਲਾ ਦਿਓ, ਕੋਈ ਨਹੀਂ ਪੁੱਛਦਾ। ਕੋਈ ਕਹਿੰਦਾ? ਲੇਕਿਨ ਜਿਹੜਾ ਨਾਮ ਜਪਣੇ ਵਾਲਾ, ਸਿਮਰਨ ਕਰਨੇ ਵਾਲਾ, ਬੰਦਗੀ ਕਰਨੇ ਵਾਲਾ, ਉੱਥੇ ਮਰੇ ਹੋਏ ਪਸ਼ੂ ਦਾ ਵੀ ਚਮੜਾ ਰੌਲਾ ਪਾ ਕੇ ਆਖਦਾ ਇੱਥੇ ਕੋਈ ਨਾਮ ਜਪਣੇ ਵਾਲਾ, ਸਿਮਰਨ ਕਰਨੇ ਵਾਲਾ। ਜਿਹੜੇ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਜਿਵੇਂ ਸਤਿਕਾਰਯੋਗ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਹਰੀ ਸਿੰਘ ਜੀ ਨੇਕੀ ਬਾਬਾ, ਕੱਲ੍ਹ ਵੀ ਉਹਨਾਂ ਦਾ ਦਿਨ ਮਨਾਇਆ। ਮੰਨਣਹਾਰ ਨੇ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਅਮਰੀਕ ਸਿੰਘ ਜੀ ਮਹਾਰਾਜ, ਉੱਥੇ ਦੇ ਮੁੱਖ ਸੇਵਾਦਾਰ, ਤੇ ਅੱਜ ਵੀ ਉਹਨਾਂ ਦਾ ਦਿਨ ਮਨਾਇਆ ਜਾ ਰਿਹਾ ਹੈ ਪੰਜੌੜਾ ਵਿਖੇ। ਸ਼੍ਰੀਮਾਨ ਸਤਿਕਾਰਯੋਗ ਸੰਤ ਬਾਬਾ ਜਸਪਾਲ ਸਿੰਘ ਜੀ ਮਹਾਰਾਜ, ਕੱਲ੍ਹ ਵੀ ਉਹਨਾਂ ਦਾ ਪਵਿੱਤਰ ਦਿਹਾੜਾ ਮਨਾਇਆ ਜਾ ਰਿਹਾ ਹੈ ਦੌਲਤਪੁਰ। ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ। ਇਹਨਾਂ ਦੇ ਦਿਨ ਹਰ ਰੋਜ਼ ਮਨਾਏ ਜਾ ਰਹੇ ਨੇ, ਰਹਿੰਦੀ ਦੁਨੀਆ ਤੱਕ ਮਨਾਏ ਜਾ ਰਹੇ ਨੇ। ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ, ਬਗੈਰ ਨਾਮ ਤੋਂ, ਬਗੈਰ ਬੰਦਗੀ ਤੋਂ ਕੋਈ ਨਹੀਂ ਪੁੱਛੇਗਾ। ਸਤਿਕਾਰਯੋਗ ਗੁਰੂ ਖਾਲਸਾ ਜੀ, ਦਾਸ ਤੋਂ ਪਹਿਲਾਂ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਜੀ ਸ਼ਾਸਤਰੀ ਜੀ ਆਪ ਜੀ ਨਾਲ ਪ੍ਰਵਚਨਾਂ ਦੀ ਸਾਂਝ ਪਾ ਰਹੇ ਸਨ। ਬੀਬੀਆਂ ਨੂੰ, ਭੈਣਾਂ ਨੂੰ ਬੇਨਤੀਆਂ ਕਰ ਰਹੇ ਸਨ ਕਿ ਅਸੀਂ ਆਪਣੀ ਕੁੱਖ ਨੂੰ, ਆਪਣੀ ਜਵਾਨੀ ਨੂੰ ਐਵੇਂ ਨਾ ਗਵਾ ਲਈਏ, ਨਾਮ ਜਪੀਏ, ਸਿਮਰਨ ਕਰੀਏ, ਬਾਣੀ ਪੜ੍ਹੀਏ, ਦਿਨ ਰਾਤ ਬਾਣੀ ਪੜ੍ਹਦੇ ਰਹੀਏ, ਜੇ ਭਗਤ ਪੁੱਤਰ ਪੈਦਾ ਕਰਨਾ। ਤੇ ਉਹਨਾਂ ਨੇ ਤੁਲਸੀ ਦਾ ਦੋਹਰਾ ਵੀ ਆਪ ਜੀ ਨੂੰ ਸੁਣਾਇਆ ਹੈ। ਜਨਨੀ ਜਣੇ ਤੋ ਭਗਤ ਜਨ, ਕਹਿ ਦਾਤਾ ਕਹਿ ਸੂਰ, ਨਹੀਂ ਤੋ ਜਨਨੀ ਬਾਂਝ ਰਹੇ, ਕਾਹੇ ਗਵਾਵੇ ਨੂਰ। ਆਪਣੀ ਜਵਾਨੀ ਕਿਉਂ ਗਵਾਉਂਦੀ ਆ?
ਪਰ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਅੱਜ ਦੀਆਂ ਬੀਬੀਆਂ ਤੇ ਭੈਣਾਂ ਨੂੰ ਕਿ ਉਹ ਬਿਰਲਾ ਹੀ ਹੈ ਜਿਹੜਾ ਅੱਜ ਕੋਈ ਪੈਦਾ ਕਰਦੀਆਂ ਨਹੀਂ ਤੇ ਟੀਵੀ ਮੂਹਰੇ 24 ਘੰਟੇ ਬੈਠੀਆਂ ਰਹਿੰਦੀਆਂ। ਦੱਸੋ ਕਿਹੜਾ ਜੰਮੂਗਾ, ਕਿਹੜਾ ਪੈਦਾ ਹੋਊਗਾ ਸੂਰਮਾ, ਕਿਹੜਾ ਭਗਤ ਪੈਦਾ ਹੋਊਗਾ? ਸਾਨੂੰ ਟੀਵੀ ਦੇ ਸੀਰੀਅਲ ਨਹੀਂ ਛੱਡਦੇ, ਬਾਣੀ ਕਿਹੜੇ ਵੇਲੇ ਪੜ੍ਹਨੀ ਆ, ਗੁਰੂ ਦੇ ਨਾਲ ਕਿਹੜੇ ਵੇਲੇ ਜੁੜਨਾ ਹੈ? ਮਾਫ ਕਰਨਾ, ਸੱਚ ਕਹਿ ਹੋ ਜਾਂਦਾ ਸਟੇਜ ਤੇ, ਜੇ ਸੱਚ ਨਾ ਕਹਾਂਗੇ ਤਾਂ ਫਿਰ ਕੌਣ ਕਹੂਗਾ? ਸੋ ਇਹ ਬੇਨਤੀ ਹੈ ਆਪਣੇ ਵੀਰਾਂ ਨੂੰ, ਆਪਣੇ ਬਜ਼ੁਰਗਾਂ ਨੂੰ, ਆਪਣੇ ਭਰਾਵਾਂ ਨੂੰ ਕਿ ਆਪੋ ਆਪਣੇ ਘਰਾਂ ਦੇ ਵਿੱਚ ਜਿੰਨਾ ਹੋ ਸਕਦਾ ਹੈ ਬਾਣੀ ਦਾ ਜਾਪ ਕਰਾਓ, ਬੱਚਿਆਂ ਨੂੰ ਵੀ ਲਾਓ, ਬੀਬੀਆਂ ਨੂੰ ਵੀ ਲਾਓ, ਤੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਜ਼ਿਆਦਾ ਨਹੀਂ ਤੇ ਮੂਲ ਮੰਤਰ ਦਾ ਹੀ ਪਾਠ ਕਰ ਲਓ। ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਕੋਈ ਨਾ ਕੋਈ ਫਾਇਦਾ ਤੇ ਹੋਵੇਗਾ ਨਾ। ਸੋ ਗੁਰੂ ਖਾਲਸਾ ਜੀ, ਜੇ ਅਸੀਂ ਇਹੋ ਜਿਹੇ ਮਹਾਂਪੁਰਸ਼ਾਂ ਦੀ ਪਵਿੱਤਰ ਯਾਦ ਦੇ ਅੰਦਰ ਜੁੜਦੇ ਹਾਂ, ਕੁਝ ਆਪਣਾ ਵੀ ਜੀਵਨ ਸਫਲਾ ਕਰਨਾ, ਕੁਝ ਸਿੱਖ ਕੇ ਤਾਂ ਜਾਈਏ, ਕੁਝ ਲੈ ਕੇ ਤਾਂ ਜਾਈਏ। ਇੰਨੇ ਮਹਾਂਪੁਰਸ਼ਾਂ ਨੇ ਆਪ ਜੀ ਨਾਲ ਪ੍ਰਵਚਨਾਂ ਦੀ ਸਾਂਝ ਪਾਈ ਹੈ। ਕਿਨਕਾ ਏਕ ਜੇ ਜੀਅ ਵਸਾਵੇ, ਤਾ ਕੀ ਮਹਿਮਾ ਗਣੀ ਨਾ ਆਵੇ। ਪਰ ਅਸੀਂ ਕੱਲ੍ਹ ਵੀ ਉੱਥੇ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਅਮਰੀਕ ਸਿੰਘ ਮਹਾਰਾਜ ਜੀ ਨੇ ਇਹ ਉਦਮ ਪੁਰਸ਼ਾਰਥ ਕਰਕੇ ਕੁੰਭ ਲਾਇਆ ਹੋਇਆ ਸੀਗਾ ਮਹਾਂਪੁਰਸ਼ਾਂ ਦਾ, ਤੇ ਕੱਲ੍ਹ ਵੀ ਸੰਗਤਾਂ ਜੁੜੀਆਂ ਹੋਈਆਂ ਸੀ। ਹਰ ਸਾਲ ਕਿੰਨੇ ਕੀਰਤਨ ਦਰਬਾਰ ਹੁੰਦੇ ਨੇ ਕਿ ਕਿਸੇ ਦੇ ਅੰਦਰ ਵੀ ਕਿਣਕਾ ਨਹੀਂ ਵਸਦਾ, ਇੱਕ ਕਿਣਕਾ ਕਿਸੇ ਦੇ ਅੰਦਰ ਵੀ ਨਹੀਂ ਵਸਦਾ। ਆਪਾਂ ਕੀ ਕਰਨ ਆਉਂਦੇ ਆ? ਇੱਧਰ ਆ, ਮੈਂ ਬੋਲਦਾ ਨਾ, ਸਾਡੀ ਹਾਲਤ ਇਹੋ ਜਿਹੀ ਹੈ, ਮੈਂ ਬੋਲਦਾ, ਮਾਈਕ ਮੇਰੀ ਆਵਾਜ਼ ਨੂੰ ਖਿੱਚ ਕੇ ਐਂਪਲੀਫਾਇਰ ਨੂੰ ਦਿੰਦਾ ਤੇ ਐਂਪਲੀਫਾਇਰ ਚੱਕ ਕੇ ਯੂਨਿਟ ਨੂੰ ਦੇ ਦਿੰਦਾ, ਯੂਨਿਟ ਚੱਕ ਕੇ ਬਾਹਰ ਸੁੱਟ ਦਿੰਦੀ ਹੈ। ਬਸ ਸਾਡਾ ਆਹੀ ਹਾਲ ਵਾ, ਨਾ ਮਾਈਕ ਨੇ ਰੱਖਿਆ, ਨਾ ਐਂਪਲੀਫਾਇਰ ਨੇ ਮੇਰੀ ਆਵਾਜ਼ ਰੱਖੀ, ਨਾ ਐਂਪਲੀਫਾਇਰ ਤੋਂ ਯੂਨਿਟ ਨੂੰ ਦਿੱਤੀ, ਯੂਨਿਟ ਵੀ ਨਹੀਂ ਰੱਖੀ। ਉਹ ਹਾਲ ਸਾਡਾ ਹੈ। ਅਸੀਂ ਕੁਝ ਨਹੀਂ ਰੱਖਦੇ, ਸੁਣਦੇ ਸਭ ਨੂੰ ਆ, ਫਾਰਮੈਲਟੀਆਂ ਪੂਰੀਆਂ ਕਰਨੀਆਂ ਤੇ ਗੁਰੂ ਘਰ ਜਾਂਦੇ ਆ, ਸੰਤਾਂ ਮਹਾਂਪੁਰਸ਼ਾਂ ਦਾ ਜਨਮ ਦਿਨ ਵਾਰੀ ਉੱਥੇ ਜਾਣਾ, ਕੁਝ ਲਾਹਾ ਲੈਣਾ, ਪਰ ਅਸੀਂ ਲਾਹਾ ਲੈਣ ਨਹੀਂ ਆਉਂਦੇ, ਹੋਰ ਚੜਾਉਣ ਆ ਜਾਂਦੇ ਆ ਇੱਕ ਦੂਜੇ ਦੀ ਨਿੰਦਿਆ ਚੁਗਲੀ ਕਰਕੇ। ਸੋ ਮਾਫ ਕਰਨਾ, ਦਾਸ ਇੱਥੇ ਹੀ ਬਾਣੀ ਆਪਣੀ ਨੂੰ ਵਿਰਾਮ ਦਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਹੋਈਆਂ ਭੁੱਲਾਂ ਦੀ ਖਿਮਾ ਕਰਨੀ, ਜੇ ਕਿਸੇ ਦੀ ਸ਼ਾਨ ਦੇ ਖਿਲਾਫ ਵੱਧ ਘੱਟ ਦਾਸ ਅੱਖਰ ਬੋਲ ਗਿਆ ਹੋਵੇ, ਆਪ ਸੰਗਤ ਦੀ ਕੀ ਵਿਸਮੀ ਬਖਸ਼ਣ ਯੋਗ ਹੋ, ਖਿਮਾ ਕਰੋਗੇ। ਆਓ ਅਖੀਰ ਵਿੱਚ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।